ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਧਾਂ ਨੂੰ ਤਾਰ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਜੀ ਦੇ ਨਾਲ ਸੁਮੇਰ ਪਰਬਤ ਤੋਂ ਅਗਾਂਹ ਕਾਫੀ ਉੱਚੇ ਸਥਾਨ ਤੇ ਪਹੁੰਚ ਗਏ। ਤਦ ਭਾਈ ਮਰਦਾਨੇ ਜੀ ਨੇ ਪੁੱਛਿਆ, ਹੇ ਗੁਰੂ ਜੀ, ਮੈਨੂੰ ਦੱਸੋ, ਇੱਥੇ ਕੋਈ ਤਾਰਾ ਤਾਂ ਦਿਸਦਾ ਨਹੀਂ ਹੈ, ਅਸੀਂ ਉਹਨਾਂ ਨੂੰ ਕਿਸ ਪਾਸੇ ਛੱਡ ਕੇ ਆਏ ਹਾਂ? ਇੱਥੇ ਕਿਸ ਚੀਜ਼ ਦਾ ਪ੍ਰਕਾਸ਼ ਆ ਰਿਹਾ ਹੈ? ਗੁਰੂ ਪਿਆਰਿਓ, ਇਹ ਸੁਣ ਕੇ ਗੁਰੂ ਜੀ ਨੇ ਕਿਹਾ, ਸਾਰੇ ਤਾਰੇ ਹੁਣ ਆਪਾਂ ਤੋਂ ਥੱਲੇ ਰਹਿ ਗਏ ਹਨ। ਥੱਲੇ ਮੂੰਹ ਕਰਕੇ ਵੇਖ ਲਓ, ਸਾਰੇ ਤਾਰੇ ਹੇਠਾਂ ਪ੍ਰਕਾਸ਼ ਰਹੇ ਹਨ। ਸਾਡੇ ਉੱਪਰ ਸਿਰਫ ਇੱਕ ਹੀ ਤਾਰਾ ਪ੍ਰਕਾਸ਼ ਰਿਹਾ ਹੈ, ਜਿਸ ਦਾ ਨਾਂ ਧਰੁਵ ਹੈ। ਉਸ ਦਾ ਹੀ ਇੱਥੇ ਬੜਾ ਵੱਡਾ ਪ੍ਰਕਾਸ਼ ਹੈ, ਜਿਸ ਨੇ ਛੋਟੀ ਉਮਰ ਵਿੱਚ ਹੀ ਬੜਾ ਤਪ ਕੀਤਾ ਸੀ। ਸਭ ਤੋਂ ਉੱਪਰ ਉਸ ਦਾ ਰਾਜ ਹੈ ਅਤੇ ਬੜੀ ਵੱਡੀ ਸੋਭਾ ਨਾਲ ਇੱਥੇ ਵਿਰਾਜਮਾਨ ਹੈ। ਤਦ ਭਾਈ ਮਰਦਾਨੇ ਜੀ ਨੇ ਕਿਹਾ, ਹੇ ਗੁਰੂ ਜੀ, ਇਹ ਸਾਰਾ ਪ੍ਰਸੰਗ ਜਿਹੜਾ ਵਾਪਰਿਆ ਹੈ, ਉਹ ਥਾਂ ਤਾਂ ਬਹੁਤ ਉੱਚੀ ਹੈ। ਛੋਟੀ ਉਮਰ ਵਿੱਚ ਹੀ ਉਸ ਨੇ ਕਿਸ ਕਾਰਨ ਤਪ ਕੀਤਾ ਸੀ, ਕਿਸ ਵਿਪਤਾ ਨੂੰ ਦੂਰ ਕਰਨ ਵਾਸਤੇ ਉਹਨੇ ਪ੍ਰਭੂ ਨੂੰ ਪ੍ਰਸੰਨ ਕੀਤਾ ਸੀ, ਇਹ ਸਾਰਾ ਕੁਝ ਮੈਨੂੰ ਸੁਣਾਓ, ਫਿਰ ਚੱਲ ਕੇ ਉਹ ਥਾਂ ਵੇਖਦੇ ਹਾਂ। ਇਸ ਤਰ੍ਹਾਂ ਦੀ ਭਾਈ ਮਰਦਾਨੇ ਜੀ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਮਰਦਾਨਿਆਂ, ਧਰੁਵ ਭਗਤ ਦਾ ਸਾਰਾ ਪ੍ਰਸੰਗ ਸੁਣੋ ਤੇ ਪ੍ਰੇਮ ਨਾਲ ਸਰਵਣ ਕਰੋ। ਸਮੇਂ ਵਿੱਚ ਇੱਕ ਰਾਜਾ ਹੋਇਆ ਹੈ, ਉਸ ਦਾ ਨਾਂ ਉਤਾਨਪਾਦ ਸੀ, ਜਿਸ ਦਾ ਭੂਮੀ ਤੇ ਵਿਸ਼ਾਲ ਰਾਜ ਸੀ। ਉਸ ਦੇ ਘਰ ਵਿੱਚ ਦੋ ਇਸਤਰੀਆਂ ਸਨ। ਇੱਕ ਨੂੰ ਉਹ ਪਿਆਰ ਨਹੀਂ ਕਰਦਾ ਸੀ ਤੇ ਇੱਕ ਨੂੰ ਉਹ ਆਪਣੇ ਪ੍ਰਾਣਾਂ ਨਾਲੋਂ ਵੀ ਵੱਧ ਪਿਆਰ ਕਰਦਾ ਸੀ। ਉਹ ਆਪਣੀ ਰੁਚੀ ਅਨੁਸਾਰ ਇਸ ਤਰ੍ਹਾਂ ਵਸਦੀ ਸੀ ਮੰਨੋ ਉਹਨੇ ਉਸ ਰਾਜੇ ਨੂੰ ਮੁੱਲ ਖਰੀਦ ਲਿਆ ਹੋਵੇ। ਦੂਜੀ ਇਸਤਰੀ, ਜਿਸ ਨਾਲ ਰਾਜਾ ਪਿਆਰ ਨਹੀਂ ਕਰਦਾ ਸੀ, ਉਸ ਦੇ ਘਰ ਧਰੁਵ ਨਾਮੀ ਪੁੱਤਰ ਪੈਦਾ ਹੋਇਆ। ਜਦ ਧਰੁਵ ਦੀ ਪੰਜ ਸਾਲ ਦੀ ਉਮਰ ਹੋਈ ਤਾਂ ਇੱਕ ਦਿਨ ਉਹ ਉੱਥੇ ਚਲਿਆ ਗਿਆ ਜਿੱਥੇ ਉਸ ਦੇ ਪਿਤਾ ਬੈਠੇ ਹੋਏ ਸਨ। ਰਾਜੇ ਨੇ ਪਿਆਰ ਕਰਕੇ ਧਰੁਵ ਨੂੰ ਗੋਦ ਵਿੱਚ ਬਿਠਾ ਲਿਆ ਤਾਂ ਧਰੁਵ ਬੜਾ ਪ੍ਰਸੰਨ ਹੋਇਆ। ਉਸ ਵੇਲੇ ਉਸ ਦੀ ਮਤਰੇਈ ਮਾਂ ਆਈ ਤੇ ਆਪਣੀ ਸੌਕਣ ਦੇ ਪੁੱਤਰ ਨੂੰ ਵੇਖ ਕੇ ਉਹ ਬਹੁਤ ਗੁੱਸੇ ਵਿੱਚ ਹੋ ਗਈ।
ਅਤੇ ਉਸ ਨੇ ਜ਼ੋਰ ਨਾਲ ਧਰੁਵ ਨੂੰ ਖਿੱਚ ਕੇ ਪਿਤਾ ਦੀ ਗੋਦ ਵਿੱਚੋਂ ਉਠਾ ਦਿੱਤਾ। ਫਿਰ ਬੜੇ ਕੌੜੇ ਸ਼ਬਦਾਂ ਨਾਲ ਬੋਲੀ, ਹੇ ਬਾਲਕ, ਪਿਤਾ ਦੀ ਗੋਦ ਵਿੱਚ ਬੈਠਣ ਦਾ ਤੇਰਾ ਕੋਈ ਹੱਕ ਨਹੀਂ ਹੈ। ਜੇ ਇਹ ਪਦਵੀ ਲੈਣ ਦੀ ਤੇਰੀ ਇੱਛਾ ਹੈ ਤਾਂ ਕਠਨ ਜਪ ਤਪ ਕਰੋ, ਵਰਤ ਸਾਧਨਾ ਕਰਕੇ ਫਿਰ ਆਪਣਾ ਸਰੀਰ ਛੱਡ ਦਿਓ, ਫਿਰ ਮੇਰੇ ਪੇਟ ਵਿੱਚੋਂ ਜਨਮ ਲੈ ਕੇ ਵਡਭਾਗੀ ਹੋ ਜਾਓ, ਤਦ ਤੂੰ ਰਾਜ ਨੂੰ ਪ੍ਰਾਪਤ ਕਰ ਲੈਣਾ। ਇਹ ਕਹਿ ਕੇ ਗੁੱਸੇ ਨਾਲ ਝਿੜਕਿਆ ਤਾਂ ਧਰੁਵ ਬਹੁਤ ਡਰ ਗਿਆ। ਫਿਰ ਉਹ ਉੱਚੀ ਉੱਚੀ ਰੋਣ ਲੱਗ ਪਿਆ। ਇਸਤਰੀ ਦੇ ਵੱਸ ਵਿੱਚ ਹੋਣ ਕਰਕੇ ਰਾਜੇ ਨੇ ਕੁਝ ਨਾ ਕਿਹਾ। ਧਰੁਵ ਦੀਆਂ ਅੱਖਾਂ ਵਿੱਚੋਂ ਜਲ ਡਿੱਗਣ ਲੱਗ ਪਿਆ। ਮਤਰੇਈ ਮਾਂ ਦੇ ਬੋਲ ਤੀਰਾਂ ਵਾਂਗ ਚੁੱਭ ਗਏ। ਦਿਲ ਵਿੱਚ ਬੜਾ ਭਾਰੀ ਕ੍ਰੋਧ ਜਾਗਿਆ, ਮਾਨੋ ਸੱਪ ਨੂੰ ਕਿਸੇ ਨੇ ਛੇੜਿਆ ਹੋਵੇ। ਫਿਰ ਰੋਂਦਾ ਰੋਂਦਾ ਉਹ ਆਪਣੀ ਮਾਂ ਕੋਲ ਆਇਆ। ਜਦ ਮਾਂ ਨੇ ਆਪਣੇ ਪੁੱਤਰ ਦੇ ਮਲੀਨ ਮੁਖ ਨੂੰ ਵੇਖਿਆ ਤਾਂ ਉਹ ਬਹੁਤ ਸ਼ੋਕ ਕਰਕੇ ਦੁਖੀ ਹੋਈ। ਉਸ ਨੇ ਦੂਜੇ ਮਨੁੱਖਾਂ ਤੋਂ ਸੁਣ ਕੇ ਸਾਰੀ ਖਬਰ ਸਾਰ ਲਈ। ਨੈਣਾਂ ਵਿੱਚ ਰੋਂਦੀ ਹੈ, ਹੰਝੂ ਵਹਾਉਂਦੇ ਹਨ। ਸੌਕਣ ਦੇ ਬੋਲ ਸੁਣ ਕੇ ਉਹ ਵਿਆਕੁਲ ਹੋ ਗਈ, ਜਿਵੇਂ ਵੱਲ ਟੁੱਟ ਕੇ ਕੁਮਲਾ ਗਈ ਹੋਵੇ। ਕਮਲ ਵਰਗਾ ਚਿਹਰਾ ਬਹੁਤ ਮੈਲਾ ਹੋ ਗਿਆ। ਫਿਰ ਉਸ ਨੇ ਆਪਣੇ ਪੁੱਤਰ ਨੂੰ ਚੁੱਕ ਕੇ ਗੋਦ ਵਿੱਚ ਬਿਠਾ ਲਿਆ ਤੇ ਕਿਹਾ, ਹੇ ਪੁੱਤਰ ਸੁਣੋ, ਇਹ ਤੱਤ ਪਹਿਚਾਣ ਲਓ, ਕੋਈ ਕਿਸੇ ਨੂੰ ਸੁੱਖ ਦੁੱਖ ਨਹੀਂ ਦਿੰਦਾ ਹੈ। ਜਿਸ ਤਰ੍ਹਾਂ ਮਨੁੱਖ ਕਰਮ ਕਰਦਾ ਹੈ, ਉਸ ਤਰ੍ਹਾਂ ਦਾ ਫਲ ਪਾਉਂਦਾ ਹੈ। ਪਹਿਲੇ ਗੁਨਾਹ ਕਰਕੇ ਸੁੱਖ ਚੱਲ ਕੇ ਆਉਂਦਾ ਹੈ, ਜੇ ਪਾਪ ਕਰਦਾ ਹੈ ਤਾਂ ਦੁੱਖ ਰੂਪੀ ਫਲ ਪ੍ਰਾਪਤ ਹੁੰਦਾ ਹੈ। ਮੇਰੀ ਸੌਕਣ ਨੇ ਸੱਚੀ ਗੱਲ ਕਹੀ ਹੈ, ਤੂੰ ਮੇਰੇ ਪੇਟ ਤੋਂ ਪੈਦਾ ਹੋਇਆ ਹੈ। ਮੈਨੂੰ ਮੰਦੇ ਭਾਗਾਂ ਵਾਲੀ ਸਮਝ ਲਓ, ਮਿਰਾਸੀ ਬਰਾਬਰ ਮੈਨੂੰ ਪਛਾਣ ਲਓ। ਰਾਜ ਪ੍ਰਾਪਤ ਕਰਨ ਦੀ ਜੇ ਅਭਿਲਾਸ਼ਾ ਹੈ ਤਾਂ ਮਨ ਨੂੰ ਸਥਿਰ ਕਰਕੇ ਪ੍ਰਭੂ ਦੇ ਨਾਮ ਦਾ ਸਿਮਰਨ ਕਰੋ। ਪ੍ਰਭੂ ਦੇ ਚਰਨਾਂ ਦੀ ਸੇਵਾ ਕਰਕੇ ਅਤੇ ਚੰਗੀ ਵਿਧੀ ਨਾਲ ਦਿਲ ਵਿੱਚ ਧਾਰਨ ਕਰਕੇ ਉੱਤਮ ਪਦ ਪ੍ਰਾਪਤ ਕਰੋ। ਤੇਰੇ ਪਿਤਾ ਮਹਿ ਰਾਜਾ ਮੰਨੂ ਸੀ, ਉਸ ਨੇ ਬਹੁਤ ਵੱਡੇ ਯੱਗ ਕੀਤੇ ਸਨ, ਹਰੀ ਦਾ ਸਿਮਰਨ ਕਰਕੇ ਸੁੱਖ ਪਾਇਆ ਸੀ, ਫਿਰ ਪ੍ਰਭੂ ਦੇ ਚਰਨਾਂ ਵਿੱਚ ਸਮਾ ਗਏ ਸੀ। ਹੇ ਪੁੱਤਰ, ਇਸ ਕਰਕੇ ਮਨ, ਕਰਮ ਅਤੇ ਵਚਨ ਕਰਕੇ ਉਸ ਪ੍ਰਭੂ ਦੀ ਸ਼ਰਨ ਵਿੱਚ ਜਾਓ, ਜਿਸ ਦੀ ਬਣਾਈ ਹੋਈ ਇਹ ਸਭ ਰਚਨਾ ਹੈ। ਜਿਸ ਨੂੰ ਯੋਗੀ ਮੁਨੀ ਖੋਜਦੇ ਹਨ, ਉਸ ਦਾ ਸਿਮਰਨ ਕਰੋ ਅਤੇ ਛੇਤੀ ਹੀ ਫਲ ਪ੍ਰਾਪਤ ਕਰ ਲਓ।
ਧਰੁਵ ਨੇ ਮਾਤਾ ਦਾ ਉਪਦੇਸ਼ ਸੁਣਿਆ ਤਾਂ ਉਸੇ ਸਮੇਂ ਉਸ ਦੇ ਦਿਲ ਵਿੱਚ ਧੀਰਜ ਆ ਗਿਆ ਅਤੇ ਤੁਰੰਤ ਇੱਕ ਤਿਣਕੇ ਵਾਂਗ ਨਗਰ ਨੂੰ ਛੱਡ ਦਿੱਤਾ ਅਤੇ ਮਧੂਬਨ ਨੂੰ ਚਲਾ ਗਿਆ। ਜਦ ਨਾਰਦ ਨੇ ਇਹ ਸਾਰਾ ਵਰਤਾਂਤ ਸੁਣਿਆ ਤਾਂ ਉਹ ਤੁਰੰਤ ਉਸ ਨੂੰ ਰਸਤੇ ਵਿੱਚ ਆ ਮਿਲਿਆ। ਰਿਸ਼ੀਆਂ ਦੇ ਰਾਜੇ ਨਾਰਦ ਨੇ ਧਰੁਵ ਦੇ ਮਨ ਦੀ ਗੱਲ ਜਾਣ ਕੇ ਬੜੇ ਪ੍ਰੇਮ ਨਾਲ ਉਸ ਦੇ ਸਿਰ ਨੂੰ ਪਲੋਸਿਆ। ਬਾਲਪਨ ਹੈ ਅਤੇ ਬੜਾ ਨਰਮ ਸਰੀਰ ਹੈ। ਮਤਰੇਈ ਮਾਂ ਦੇ ਵਚਨ ਸੁਣ ਕੇ ਹਿਰਦੇ ਵਿੱਚ ਬੜੀ ਪੀੜ ਹੋਈ ਹੈ। ਨਾਰਦ ਨੇ ਬੜੇ ਪ੍ਰਸੰਨ ਹੋ ਕੇ ਆਪਣੇ ਮੁਖ ਤੋਂ ਵਚਨ ਕਹੇ, ਹੇ ਬਾਲਕ, ਤੇਰੀ ਉਮਰ ਆਦਰ ਅਨਾਦਰ ਕਰਨ ਵਾਲੀ ਨਹੀਂ ਹੈ। ਖਾਣ ਪੀਣ, ਖੇਡਣ ਅਤੇ ਮੌਜ ਕਰਨ ਦੀ ਉਮਰ ਹੈ। ਇਹਨਾਂ ਤੋਂ ਤੂੰ ਬੇਮੁਖ ਕਿਉਂ ਹੋਣਾ ਚਾਹੁੰਦਾ ਹੈ? ਜੇ ਹੁਣੇ ਗਿਆਨ ਪ੍ਰਾਪਤ ਕਰਨ ਦੀ ਇੱਛਾ ਧਾਰਨ ਕਰ ਲਈ ਹੈ ਤਾਂ ਮੇਰੀ ਇੱਕ ਮਰਿਆਦਾ ਦੀ ਗੱਲ ਸੁਣੋ। ਜਦੋਂ ਪ੍ਰਾਣੀ ਨੂੰ ਗਿਆਨ ਮਿਲਦਾ ਹੈ, ਫਿਰ ਦੁਸ਼ਮਣ, ਮਿੱਤਰ, ਦੁੱਖ ਅਤੇ ਸੁੱਖ ਸਭ ਪ੍ਰਾਪਤ ਹੋ ਜਾਂਦੇ ਹਨ। ਤਪ ਕਰਨ ਤੋਂ ਬਾਅਦ ਤੇਰਾ ਇਹ ਹਾਲ ਹੋਵੇਗਾ। ਇਸ ਵਾਸਤੇ ਪਿਛਾਂਹ ਮੁੜ ਜਾ ਤੇ ਘਰ ਜਾ ਕੇ ਰਹਿ। ਕਿੰਨੇ ਦੁੱਖ ਤੈਨੂੰ ਤੇਰੀ ਮਤਰੇਈ ਮਾਂ ਦਿੰਦੀ ਹੈ, ਹੇ ਪੁੱਤਰ, ਓਨੇ ਸੁੱਖ ਜਾ ਕੇ ਭੋਗੋ। ਸੰਤੋਖ ਕਰਕੇ ਘਰ ਵਿੱਚ ਰਹੋ। ਤੂੰ ਅਜੇ ਬੱਚਾ ਹੈ, ਵਨ ਵਿੱਚ ਤੈਨੂੰ ਕਿਸੇ ਤਰ੍ਹਾਂ ਦਾ ਸੁੱਖ ਨਹੀਂ ਮਿਲ ਸਕਦਾ। ਜੋ ਤੇਰੀ ਮਾਂ ਨੇ ਤੈਨੂੰ ਉਪਦੇਸ਼ ਕੀਤਾ ਹੈ, ਜੇ ਉਹ ਲੈਣਾ ਚਾਹੋਗੇ ਤਾਂ ਵੱਡਾ ਖਤਰਾ ਹੈ। ਜੇ ਕੋਈ ਮੁਨੀ ਜੋਗੀ ਖੋਜ ਕਰਦਾ ਹੈ, ਪਰ ਪਰਮੇਸ਼ਵਰ ਦੀ ਸਮਝਣ ਦੀ ਆਰਾਧਨਾ ਬਹੁਤ ਕਠਨ ਹੈ। ਤਪ ਕਰਨ ਨਾਲ ਬਹੁਤ ਸਮਾਂ ਲੱਗਦਾ ਹੈ। ਕਈ ਅਨੇਕ ਲੋਕਾਂ ਨੇ ਲੱਖਾਂ ਯਤਨ ਕੀਤੇ ਹਨ, ਤਦ ਵੀ ਪ੍ਰਭੂ ਦੇ ਚਰਨ ਕਮਲਾਂ ਨੂੰ ਨਹੀਂ ਪਾ ਸਕੇ। ਬੇਸ਼ੱਕ ਕਿੰਨਾ ਵੀ ਖੋਜਦੇ ਫਿਰਦੇ ਹਨ। ਅਜੇ ਉਮਰ ਬਹੁਤ ਛੋਟੀ ਹੈ, ਇਸ ਲਈ ਤੁਸੀਂ ਘਰ ਨੂੰ ਚਲੇ ਜਾਓ। ਜਦ ਤੁਸੀਂ ਜਵਾਨ ਹੋ ਜਾਓਗੇ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਕਰ ਲੈਣਾ। ਨਾਰਦ ਦੀ ਮਿੱਠੀ ਬਾਣੀ ਸੁਣ ਕੇ ਧਰੁਵ ਬੋਲਿਆ, ਤੁਸੀਂ ਹਰ ਤਰ੍ਹਾਂ ਨਾਲ ਸੱਚ ਕਹਿੰਦੇ ਹੋ, ਪਰ ਫਿਰ ਵੀ ਮੇਰੇ ਮਨ ਨੂੰ ਨਹੀਂ ਲੱਗੀ। ਮੈਂ ਮਾੜਾ ਹਾਂ ਅਤੇ ਅਗਿਆਨੀ ਹਾਂ। ਮਤਰੇਈ ਮਾਂ ਦੇ ਵਚਨ ਮੇਰੀ ਛਾਤੀ ਵਿੱਚ ਦੁਖ ਰਹੇ ਹਨ। ਕਠੋਰ ਸ਼ਬਦ ਸੁਣ ਕੇ ਮੇਰਾ ਹਿਰਦਾ ਦੁਖ ਰਿਹਾ ਹੈ। ਪਿੱਛੇ ਮੁੜਨ ਦੀ ਮੇਰੀ ਕੋਈ ਇੱਛਾ ਨਹੀਂ ਹੈ। ਤੁਸੀਂ ਸਦਾ ਹੀ ਪਰਾਏ ਦਾ ਭਲਾ ਕਰਦੇ ਹੋ। ਹੇ ਰਿਸ਼ੀ ਜੀ, ਸਭ ਥਾਈਂ ਜਾ ਕੇ ਘੁੰਮੋ ਫਿਰੋ। ਜਿਸ ਪਦਵੀ ਤੇ ਮੇਰੇ ਪਿਤਾ ਮਹਿ ਪਹੁੰਚੇ ਸਨ, ਉਹ ਪਦਵੀ ਪ੍ਰਾਪਤ ਕਰਨ ਦੀ ਮੇਰੀ ਅਭਿਲਾਸ਼ਾ ਹੈ। ਇਸ ਕਰਕੇ ਮੈਨੂੰ ਉਹ ਰਾਹ ਦੱਸ ਦਿਓ। ਆਪ ਜੀ ਸਦਾ ਹੀ ਕਿਰਪਾ ਨਿਧਾਨ ਹੋ।
ਨਾਰਦ ਕੋਲ ਸੂਰਜ ਵਰਗਾ ਤੇਜ ਗਿਆਨ ਹੈ, ਵੀਣਾ ਹੱਥ ਵਿੱਚ ਫੜ ਕੇ ਭਾਰੀ ਸੁੱਖ ਪ੍ਰਾਪਤ ਕਰਦਾ ਹੈ। ਧਰੁਵ ਦੇ ਸ਼ਬਦ ਸੁਣ ਕੇ ਸਮਝਿਆ ਇਸ ਦੇ ਹਿਰਦੇ ਵਿੱਚ ਪੱਕੀ ਸ਼ਰਧਾ ਹੈ। ਤਾਂ ਨਾਰਦ ਦੀ ਪ੍ਰਸੰਨਤਾ ਬਹੁਤ ਵੱਧ ਗਈ। ਕਹਿਣ ਲੱਗਾ, ਹੇ ਬਾਲਕ, ਮੈਂ ਚੰਗੀ ਤਰ੍ਹਾਂ ਪਰਖਿਆ ਹੈ, ਤੇਰੇ ਹਿਰਦੇ ਦੀ ਸ਼ਰਧਾ ਪੱਕੀ ਹੈ। ਤੇਰੀ ਮਾਤਾ ਨੇ ਜਿਵੇਂ ਗੱਲ ਕਹੀ ਸੀ, ਕਲਿਆਣਕਾਰੀ ਰਾਹ ਉਸ ਨੇ ਪਹਿਚਾਣਿਆ ਹੈ। ਪ੍ਰਭੂ ਗੁਣਾਂ ਦੀ ਖਾਨ ਹਨ, ਉਹਨਾਂ ਦਾ ਮਨ ਕਰਕੇ ਸਿਮਰਨ ਕਰੋ। ਧਰਮ, ਅਰਥ, ਕਾਮ ਅਤੇ ਮੁਕਤੀ ਜਿਹੜਾ ਮਨੁੱਖ ਕਿਸੇ ਲੋਭ ਤੋਂ ਬਗੈਰ ਪ੍ਰਾਪਤ ਕਰਨਾ ਚਾਹੁੰਦਾ ਹੈ, ਇਸ ਲਈ ਇੱਕ ਵਾਸੁਦੇਵ ਦੀ ਸ਼ਰਨ ਫੜ ਲਓ, ਹੋਰ ਕਿਸੇ ਉਪਾਅ ਕਰਨ ਨਾਲ ਵਰ ਪ੍ਰਾਪਤ ਨਹੀਂ ਹੁੰਦਾ। ਹੁਣ ਮਧੂਬਨ ਜਮਨਾ ਦੇ ਕਿਨਾਰੇ ਚਲੇ ਜਾਓ ਤੇ ਯਥਾਯੋਗ ਆਸਣ ਲਗਾਓ। ਭਲੀ ਰੀਤ ਨਾਲ ਪ੍ਰਾਣਾਯਾਮ ਦੀ ਸਾਧਨਾ ਕਰੋ, ਹਿਰਦਾ ਨਰਮ ਅਤੇ ਪ੍ਰਸੰਨ ਹੋ ਜਾਏਗਾ। ਫਿਰ ਪੂਰੇ ਪ੍ਰਭੂ ਦਾ ਧਿਆਨ ਕਰੋ, ਜੋ ਸ਼ਿਆਮ ਸਰੂਪ ਅਦਭੁਤ ਸੁੰਦਰ ਹੈ। ਯਤਨ ਕਰਕੇ ਉਸ ਦਾ ਧਿਆਨ ਧਾਰੋ, ਮਨ ਨੂੰ ਰੋਕ ਕੇ ਸਾਸ਼ਟਾਂਗ ਕਰੋ। ਸੱਤ ਦਿਨ ਤੈਨੂੰ ਮੰਤਰ ਦੱਸ ਦਿੰਦਾ ਹਾਂ, ਸੱਤ ਦਿਨ ਜਿਸ ਨੂੰ ਚੰਗੀ ਤਰ੍ਹਾਂ ਪੜ੍ਹੋ, ਫਿਰ ਸਭ ਦੇਵਤੇ ਤੁਰੰਤ ਦਿਖਾਈ ਦੇਣਗੇ। ਮਨ ਇੱਛਿਤ ਵੱਡਾ ਸੁੱਖ ਪ੍ਰਾਪਤ ਕਰੇਗਾ। ਧਰੁਵ ਨੇ ਚੰਗੀ ਤਰ੍ਹਾਂ ਆਪਣੇ ਕੰਨਾਂ ਨਾਲ ਸੁਣਿਆ, ਫਿਰ ਚਰਨਾਂ ਤੇ ਨਮਸਕਾਰ ਕਰਕੇ ਵਨ ਨੂੰ ਚਲਾ ਗਿਆ ਅਤੇ ਮਧੂਬਨ ਵਿੱਚ ਪਹੁੰਚ ਗਿਆ। ਤਪ ਕਰਨਾ ਸ਼ੁਰੂ ਕਰ ਦਿੱਤਾ, ਜਿੱਥੇ ਜਮਨਾ ਦਾ ਪਵਿੱਤਰ ਜਲ ਹੈ। ਫਿਰ ਨਾਰਦ ਚੱਲ ਕੇ ਰਾਜੇ ਦੇ ਕੋਲ ਆਇਆ, ਪੁੱਤਰ ਦਾ ਵਿਯੋਗ ਕਰਕੇ ਜਿਸ ਦਾ ਚਿਹਰਾ ਮੁਰਝਾ ਗਿਆ ਸੀ, ਤੇ ਰਿਸ਼ੀ ਨੂੰ ਵੇਖ ਕੇ ਰਾਜੇ ਨੇ ਆਦਰ ਕੀਤਾ, ਚਰਨ ਪੂਜ ਕੇ ਨਮਸਕਾਰ ਕੀਤੀ। ਫਿਰ ਨਾਰਦ ਮੁਨੀ ਨੇ ਕਿਹਾ, ਹੇ ਭੂਪਤ, ਤੁਹਾਡਾ ਮੁਖੜਾ ਮੁਰਝਾਇਆ ਹੋਇਆ ਕਿਉਂ ਹੈ? ਅੱਜ ਧਰਮ ਅਰਥ ਕਿਉਂ ਵਿਗੜਿਆ ਹੈ? ਨਾਰਦ ਮੁਨੀ ਦੇ ਵਚਨ ਸੁਣ ਕੇ ਰਾਜੇ ਨੇ ਕਿਹਾ, ਹੇ ਮੁਨੀ, ਮੈਂ ਕਾਮੀ ਅਤੇ ਮਾੜੀ ਮਤ ਵਾਲਾ ਹਾਂ, ਹਮੇਸ਼ਾ ਇਸਤਰੀ ਨਾਲ ਲੰਪਟ ਰਿਹਾ ਹਾਂ। ਪੰਜ ਵਰਸ਼ ਦਾ ਜਿਹੜਾ ਬਾਲਕ ਪੁੱਤਰ ਹੈ, ਉਸ ਨੂੰ ਬਿਨਾਂ ਕਿਸੇ ਅਪਰਾਧ ਦੇ ਛੱਡ ਦਿੱਤਾ ਹੈ। ਹੁਣ ਉਹ ਉੱਠ ਕੇ ਵਨ ਵਿੱਚ ਤਪ ਕਰਨ ਚਲਿਆ ਗਿਆ ਹੈ। ਭੁੱਖਾ ਰਹਿ ਕੇ ਗਰਮੀ ਸਰਦੀ ਵਿੱਚ ਕਿਵੇਂ ਤਪ ਕਰੇਗਾ? ਉਹ ਇੰਨਾ ਭਾਰੀ ਸੰਕਟ ਕਿਵੇਂ ਬਰਦਾਸ਼ਤ ਕਰ ਲਵੇਗਾ? ਰੱਖਿਆ ਤੋਂ ਬਗੈਰ ਕੋਈ ਜਾਨਵਰ ਹੀ ਉਹਨੂੰ ਖਾ ਜਾਏਗਾ। ਜਦ ਨਾਰਦ ਨੇ ਇਹ ਜਿਹੇ ਸ਼ਬਦ ਸੁਣੇ ਤਾਂ ਦੱਸਣ ਲਈ ਉਹ ਬੋਲਿਆ, ਹੇ ਰਾਜਨ, ਪੁੱਤਰ ਦੇ ਅਹਿਤ ਬਾਰੇ ਨਾ ਸੋਚੋ। ਪ੍ਰਭੂ ਸਭ ਜਗ੍ਹਾ ਤੇ ਵਸਦਾ ਹੈ। ਵਨ ਵਿੱਚ ਬਾਲਕ ਭਾਰੀ ਤਪ ਕਰ ਰਿਹਾ ਹੈ। ਉਹ ਲੋਕਪਾਲ ਤੋਂ ਵੀ ਉੱਚਾ ਅਧਿਕਾਰੀ ਹੋਵੇਗਾ।
ਥੋੜ੍ਹਿਆਂ ਦਿਨਾਂ ਬਾਅਦ ਤੁਹਾਡੇ ਕੋਲ ਆਵੇਗਾ, ਜਗ ਵਿੱਚ ਉਹ ਸ੍ਰੇਸ਼ਟ ਜਸ ਹਾਸਲ ਕਰੇਗਾ। ਇਹ ਕਹਿ ਕੇ ਨਾਰਦ ਚਲਾ ਗਿਆ। ਰਾਜੇ ਨੇ ਇਹ ਸੋਚ ਕੇ ਆਪਣੇ ਰਾਜ ਦਾ ਖਿਆਲ ਹੀ ਛੱਡ ਦਿੱਤਾ। ਧਰੁਵ ਭਾਰੀ ਤਪ ਕਰਨ ਲੱਗਾ। ਤੀਜੇ ਦਿਨ ਫਲ ਖਾ ਕੇ ਆਹਾਰ ਕਰਦਾ ਸੀ। ਇਸ ਤਰ੍ਹਾਂ ਤਪ ਕਰਦਿਆਂ ਇੱਕ ਮਹੀਨਾ ਬੀਤਾ। ਦੂਜੇ ਮਹੀਨੇ ਸਿਰਫ ਘਾਹ ਦੀਆਂ ਜੜ੍ਹਾਂ ਖਾਂਦਾ ਸੀ। ਤੀਜੇ ਮਹੀਨੇ ਸੁੱਕੇ ਪੱਤੇ ਖਾਣ ਲੱਗ ਪਿਆ। ਸੁੱਕੇ ਪੱਤੇ ਖਾ ਕੇ ਪ੍ਰਭੂ ਦਾ ਸਿਮਰਨ ਕਰਦਾ ਸੀ। ਰੁੱਖ ਦੇ ਸੁੱਕੇ ਪੱਤਿਆਂ ਨੂੰ ਨੌਵੇਂ ਦਿਨ ਮੁਖ ਵਿੱਚ ਪਾਉਂਦਾ ਸੀ। ਜਦ ਚੌਥਾ ਮਹੀਨਾ ਆਇਆ ਤਾਂ ਬਾਰਾਂ ਦਿਨਾਂ ਬਾਅਦ ਖਾਣ ਲੱਗ ਪਿਆ। ਪੰਜਵੇਂ ਮਹੀਨੇ ਪਵਨ ਹਾਰੀ ਹੋ ਗਿਆ। ਇੱਕ ਵਾਰੀ ਸਵਾਸਾਂ ਨੂੰ ਜੀਤ ਲਿਆ। ਇੱਕ ਪੈਰ ਤੇ ਖੜਾ ਹੋ ਕੇ ਰੁੱਖ ਵਾਂਗ ਗੱਡਿਆ ਗਿਆ। ਸਭ ਪਾਸਿਆਂ ਤੋਂ ਮਨ ਨੂੰ ਰੋਕ ਲਿਆ ਤੇ ਆਪਣੇ ਆਪ ਨੂੰ ਪ੍ਰਭੂ ਦੇ ਚਰਨਾਂ ਨਾਲ ਲਾ ਦਿੱਤਾ। ਉਸ ਵੱਲ ਧਿਆਨ ਕਰਕੇ ਅਡੋਲ ਰਿਹਾ, ਦ੍ਰਿੜਤਾ ਕਰਕੇ ਖੜਾ ਰਿਹਾ। ਸਵਾਸ ਰੋਕ ਕੇ ਜਦ ਇਸ ਤਰ੍ਹਾਂ ਕੀਤਾ ਤਾਂ ਡਗਮਗ ਕਰਦੀ ਸਾਰੀ ਧਰਤੀ ਡੋਲ ਗਈ। ਉਸ ਵੇਲੇ ਸਭ ਦੇ ਸਵਾਸ ਰੁਕ ਗਏ। ਸੰਸਾਰ ਵਿੱਚ ਵਿਸ਼ਾਲ ਖਲਬਲੀ ਮਚ ਗਈ। ਉਸ ਵੇਲੇ ਸਾਰੇ ਦੇਵਤੇ ਹਰੀ ਦੀ ਸ਼ਰਨ ਵਿੱਚ ਪਹੁੰਚ ਗਏ। ਇੱਕ ਮਨ ਹੋ ਕੇ ਬਹੁਤ ਤਰ੍ਹਾਂ ਸਾਰਿਆਂ ਨੇ ਹਰੀ ਦਾ ਜਸ ਕੀਤਾ ਅਤੇ ਕਹਿਣ ਲੱਗੇ, ਹੇ ਈਸ਼ਵਰ, ਸਾਡੇ ਸਵਾਸ ਕਿਉਂ ਰੁਕ ਗਏ ਹਨ? ਜਗਤ ਬਹੁਤ ਦੁਖੀ ਹੋਇਆ ਹੈ, ਉਸ ਨੂੰ ਸੁਖੀ ਕਰੋ। ਫਿਰ ਪ੍ਰਭੂ ਨੇ ਕਿਹਾ, ਤੁਸੀਂ ਭੈ ਨਾ ਕਰੋ, ਤੁਹਾਡੇ ਦੁੱਖਾਂ ਦਾ ਛੇਤੀ ਹੀ ਨਾਸ ਹੋ ਜਾਏਗਾ। ਮੇਰੇ ਇੱਕ ਬਾਲ ਭਗਤ ਨੇ ਅਤਹਠ ਧਾਰਨ ਕੀਤਾ ਹੈ। ਉਸ ਨੇ ਭਾਰੀ ਕਠਨ ਤਪੱਸਿਆ ਕੀਤੀ ਹੈ। ਹੁਣ ਮੈਂ ਉਸ ਦੇ ਕੋਲ ਜਾਵਾਂਗਾ, ਤਦ ਸਾਰਿਆਂ ਦੇ ਰੁਕੇ ਹੋਏ ਸਵਾਸ ਚੱਲ ਪੈਣਗੇ। ਪ੍ਰਭੂ ਦਾ ਇਹ ਵਚਨ ਸੁਣ ਕੇ ਸਾਰੇ ਦੇਵਤੇ ਚਲੇ ਗਏ ਅਤੇ ਪ੍ਰਭੂ ਜੀ ਗਰੂੜ ਤੇ ਚੜ੍ਹ ਕੇ ਉੱਥੇ ਆ ਗਏ ਜਿੱਥੇ ਧਰੁਵ ਤਪੱਸਿਆ ਕਰ ਰਿਹਾ ਸੀ। ਮਨ ਇੰਦਰੀਆਂ ਇੱਕ ਕਰਕੇ ਉਸਨੇ ਅਚਲ ਸਮਾਧੀ ਲਾਈ ਹੋਈ ਸੀ। ਕੇਵਲ ਪ੍ਰਭੂ ਦੇ ਚਰਨਾਂ ਦੀ ਆਰਾਧਨਾ ਕਰਦਾ ਸੀ। ਹਿਰਦੇ ਵਿੱਚ ਅਨੁਪਮ ਸਰੂਪ ਵਸਾ ਲਿਆ, ਬਾਹਰ ਕੋਈ ਸਰੂਪ ਨਹੀਂ ਵੇਖਦਾ ਸੀ। ਜਦ ਪ੍ਰਭੂ ਨੇ ਧਰੁਵ ਦੇ ਅੰਦਰ ਦਾ ਧਿਆਨ ਦਾ ਰੂਪ ਦੂਰ ਕਰ ਦਿੱਤਾ, ਤਦ ਕਮਲ ਦੇ ਫੁੱਲਾਂ ਵਰਗੇ ਨੈਣ ਖੁੱਲ੍ਹੇ ਤੇ ਉਹ ਸਰੂਪ ਅੰਦਰ ਬਾਹਰ ਵੇਖਿਆ। ਤਦ ਬੜੇ ਪ੍ਰੇਮ ਨਾਲ ਦੰਡਵਤ ਨਮਸਕਾਰ ਕੀਤੀ। ਫਿਰ ਅੱਖਾਂ ਭਰ ਕੇ ਰੂਪ ਵੇਖਿਆ। ਥੋੜ੍ਹੀ ਮੱਤ ਹੋਣ ਕਰਕੇ ਉਸਤਤ ਕਰ ਨਹੀਂ ਸਕਦਾ ਸੀ, ਪਰ ਉਸਤਤ ਕਰਨ ਦੀ ਇੱਛਾ ਬੜੀ ਪ੍ਰਬਲ ਸੀ।
ਪ੍ਰਭੂ ਜੀ ਉਸ ਦੇ ਹਿਰਦੇ ਦੀ ਗੱਲ ਸਮਝ ਗਏ। ਫਿਰ ਆਪਣਾ ਸੰਖ ਫੜ ਕੇ ਉਸ ਦੇ ਮੁਖ ਨੂੰ ਛੁਆਇਆ। ਪਲ ਭਰ ਵਿੱਚ ਬੁੱਧੀ ਬਹੁਤ ਉਜਵਲ ਹੋ ਗਈ। ਪ੍ਰਭੂ ਅਤੇ ਜੀਵ ਸਭ ਗਿਆਨ ਪਾ ਲਿਆ। ਫਿਰ ਸੁੰਦਰ ਗੁਣ ਵਰਣਨ ਕਰਨ ਲੱਗਾ। ਹਿਰਦੇ ਵਿੱਚ ਭਗਤੀ ਭਾਵਨਾ ਪੂਰਨ ਰਹੇ। ਚਰਨ ਕਮਲਾਂ ਤੇ ਵੰਦਨਾ ਸਦਾ ਹੀ ਕਰਦਾ ਰਹਾਂ। ਕਿਰਪਾ ਕਰਕੇ ਮੇਰੀ ਮਤ ਹਮੇਸ਼ਾ ਇਸ ਤਰ੍ਹਾਂ ਰਹੇ। ਹੇ ਪ੍ਰਭੂ ਜੀ, ਅੰਤਰਯਾਮੀ ਆਪ ਹੀ ਸਾਰੀ ਰਚਨਾ ਰਚਦੇ ਹੋ, ਫਿਰ ਆਪ ਹੀ ਨਿਆਰੇ ਰਹਿੰਦੇ ਹੋ। ਹੇ ਪ੍ਰਭੂ ਜੀ, ਜਿਹੜਾ ਤੁਹਾਡੇ ਚਰਨਾਂ ਦਾ ਸਿਮਰਨ ਨਹੀਂ ਕਰਦੇ, ਉਹ ਨਰਕਾਂ ਵਿੱਚ ਪੈ ਕੇ ਸਜ਼ਾ ਪਾਉਂਦੇ ਹਨ। ਜਿਹੜੇ ਤੁਹਾਡੇ ਚਰਨਾਂ ਦੇ ਰਸ ਵਿੱਚ ਭਿੱਜੇ ਹੋਏ ਹਨ, ਉਹਨਾਂ ਨੇ ਆਪਣੇ ਮਨ ਭੌਰੇ ਵਰਗੇ ਕਰ ਲਏ ਹਨ। ਉਹ ਬੇਅੰਤ ਅਸੀਮ ਸੁੱਖ ਪਾਉਂਦੇ ਹਨ। ਉਹਨਾਂ ਨੂੰ ਕਦੇ ਵੀ ਜਮਾਂ ਦੀ ਫਾਹੀ ਨਹੀਂ ਪੈਂਦੀ। ਇਹੋ ਜਿਹੇ ਸੰਤਾਂ ਦਾ ਸਤਸੰਗ ਮੈਨੂੰ ਬਖਸ਼ੋ ਜੀ, ਤਾਂ ਤੇ ਮੈਂ ਤੁਹਾਡੇ ਵੱਡੇ ਗੁਣ ਸੁਣਾਂ ਤੇ ਉਤਸ਼ਾਹ ਨਾਲ ਗਾਇਨ ਕਰਾਂ। ਆਪਣੇ ਭਗਤ ਦੇ ਅਜਿਹੇ ਬੋਲ ਸੁਣ ਕੇ ਕਿਰਪਾਲੂ ਪ੍ਰਭੂ ਜੀ ਬਹੁਤ ਪ੍ਰਸੰਨ ਹੋਏ ਤੇ ਪ੍ਰਭੂ ਜੀ ਨੇ ਕਿਹਾ, ਹੇ ਰਾਜੇ ਦੇ ਪੁੱਤਰ, ਮੈਂ ਤੇਰੇ ਅੰਦਰ ਦੀ ਸਭ ਗੱਲ ਜਾਣ ਲਈ ਹੈ। ਇਸ ਲਈ ਹੁਣ ਸਭ ਤੋਂ ਉੱਚਾ ਪਰਮ ਪਦ ਪ੍ਰਾਪਤ ਕਰੋ, ਜਿੱਥੇ ਅੱਜ ਤੱਕ ਕੋਈ ਵੀ ਦੇਵਤਾ ਜਾਂ ਦੈਂਤ ਨਹੀਂ ਪਹੁੰਚ ਸਕਿਆ ਹੈ। ਨੌ ਗ੍ਰਹਿ, ਚੰਦਰਮਾ, ਸੂਰਜ ਸਭ ਹੀ ਤੇਰੀਆਂ ਪਰਿਕਰਮਾ ਕਰਨਗੇ। ਤੇਰੇ ਪਿਤਾ ਜੀ ਜਦ ਤਪ ਕਰਨ ਵਨ ਵਿੱਚ ਜਾਣਗੇ ਤਾਂ ਉਹ ਰਾਜ ਤੈਨੂੰ ਸੌਂਪ ਜਾਣਗੇ। ਛੱਤੀ ਸੌ ਵਰਸ ਰਾਜ ਕਰੋ, ਫਿਰ ਆਪਣਾ ਪਦ ਸੁੱਖ ਸਹਿਤ ਪ੍ਰਾਪਤ ਕਰੋ। ਉੱਤਮ ਨਾਮ ਦਾ ਜਿਹੜਾ ਤੇਰਾ ਭਰਾ ਹੈ, ਜਿਹੜਾ ਸਦਾ ਹੀ ਸ਼ਿਕਾਰੀਆਂ ਵਾਲੀ ਵਰਤੀ ਵਿੱਚ ਰੰਗਿਆ ਰਹਿੰਦਾ ਹੈ, ਉਹ ਜੰਗਲ ਵਿੱਚ ਸ਼ਿਕਾਰ ਖੇਡਦਿਆਂ ਮਾਰਿਆ ਜਾਏਗਾ। ਉਸ ਨੂੰ ਲੱਭਣ ਵਾਸਤੇ ਜਦ ਉਸ ਦੀ ਮਾਤਾ ਜਾਵੇਗੀ ਤਾਂ ਜੰਗਲ ਵਿੱਚ ਅੱਗ ਨਾਲ ਉਹ ਵੀ ਸੜ ਜਾਵੇਗੀ। ਸਾਰਾ ਰਾਜ ਤੁਸੀਂ ਚੰਗੀ ਤਰ੍ਹਾਂ ਕਰੋ, ਮੇਰੇ ਲਈ ਪ੍ਰੇਮ ਨਾਲ ਯੱਗ ਕਰੋ, ਸਦਾ ਸਿਮਰਨ ਕਰਕੇ ਸੁਖ ਪਾਓ, ਬਾਅਦ ਵਿੱਚ ਉੱਚੀ ਪਦਵੀ ਪ੍ਰਾਪਤ ਕਰੋ, ਜਿਸ ਨੂੰ ਸਾਰੇ ਜਣੇ ਹੱਥ ਜੋੜ ਕੇ ਵੰਦਨਾ ਕਰਨਗੇ। ਮੇਰੀ ਆਗਿਆ ਲੈ ਕੇ ਹੁਣ ਨਗਰੀ ਵਿੱਚ ਜਾਓ। ਤੁਹਾਡੇ ਮਾਤਾ ਪਿਤਾ ਹਿਰਦੇ ਵਿੱਚ ਤੁਹਾਨੂੰ ਬਹੁਤ ਪਿਆਰ ਕਰਦੇ ਹਨ। ਇਹ ਕਹਿ ਕੇ ਪ੍ਰਭੂ ਜੀ ਉੱਥੇ ਹੀ ਅਲੋਪ ਹੋ ਗਏ, ਜਿਨ੍ਹਾਂ ਦੇ ਦਰਸ਼ਨ ਕਰਕੇ ਪਾਪ ਨਸ਼ਟ ਹੋ ਜਾਂਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿੱਚੋਂ ਆਪ ਜੀ ਨੂੰ ਸੁਣਾਈ ਹੈ। ਇਹ ਗੁਰੂ ਨਾਨਕ ਪ੍ਰਕਾਸ਼ ਦੇ ਪਹਿਲੇ ਅੱਧ ਦਾ ਇਕੱਤਰਵਾਂ ਅਧਿਆਇ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਾਖੀ ਨੂੰ ਲਾਈਕ ਕਰੋ, ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।